ਸਤ ਸ੍ਰੀ ਅਕਾਲ ਦੋਸਤੋ ਪਿਆਰਪਰੀ ਫਤੇ ਕੁਲ ਕਰ ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ ਤੁਸੀਂ ਜੁੜ ਗਏ 3th world ਦੇ ਨਾਲ ਹਾਣੂ ਪਤਾ ਨਿਤ ਨਵੇਂ ਨਵੇਂ ਟੌਪਿਕਾਂ ਤੇ ਵੀਡੀਓ ਲੈ ਕੇ ਆਉਂਦੇ ਰਹਨੇ ਆ ਅੱਜ ਇੱਕ ਚੱਕਰਵਤੀ ਰਾਜੇ ਤੇ ਇੱਕ ਫਕੀਰ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਤੇ ਜੋ ਚੀਜ਼ਾਂ ਪਾਉਣੇ ਉਹਦੇ ਵਿੱਚੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਜੋ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਚੀਜ਼ਾਂ ਬੀਜਦੀਆਂ ਨੇ ਤੁਸੀਂ ਉਹਨਾਂ ਤੋਂ ਕੁਝ ਸਿੱਖਦੇ ਹੋ ਇਹ ਵੀ ਇੱਕ ਤੁਹਾਨੂੰ ਸੇਧ ਦੇਣ ਵਾਲੀ ਵੀਡੀਓ ਹੈ ਦੇਖਿਓ ਜਰੂਰ ਲਾਈਕ ਸ਼ੇਅਰ ਜਰੂਰ ਕਰਿਓ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਵੀ ਸਾਂਝੇ ਕਰਿਓ ਆਓ ਵੀਡੀਓ ਦੇਖੀਏ ਇੱਕ ਚਕਰਵਰਤੀ ਸਮਰਾਟ ਨੇ ਆਪਣੇ ਜਨਮ ਦਿਨ ਤੇ ਇੱਕ ਵੱਡਾ ਸਮਾਗਮ ਕੀਤਾ ਉਸਨੇ ਸਾਰੇ ਲੋਕਾਂ ਨੂੰ ਉਸ ਸਮਾਗਮ ਵਿੱਚ ਸੱਦਿਆ ਉੱਥੇ ਉਸਨੇ ਦਾਨ ਦਿੱਤਾ ਜਿਸ ਨੂੰ ਜੋ ਚਾਹੀਦਾ ਸੀ ਸਭ ਨੂੰ ਦਿੱਤਾ ਜਾ ਰਿਹਾ ਸੀ ਲੋਕ ਰਾਜੇ ਦੀ ਜੈ ਜੈਕਾਰ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਅਜਿਹਾਂ ਰਾਜਾ ਨਾ ਕਦੇ ਹੋਇਆ ਤੇ ਨਾ ਕਦੇ ਹੋਵੇਗਾ ਰਾਜਾ ਵੀ ਆਪਣੀ ਪ੍ਰਸ਼ੰਸਾ ਸੁਣ ਕੇ ਬੜਾ ਖੁਸ਼ ਹੋ ਰਿਹਾ ਸੀ ਅੰਤ ਵਿੱਚ ਰਾਜੇ ਨੇ ਆਪਣੀ ਪ੍ਰਸ਼ੰਸਾ ਕਰਦੇ ਹੋਏ ਭਾਸ਼ਣ ਦਿੰਦੇ ਕਿਹਾ ਮੇਰੇ ਕੋਲ ਕਿੰਨੀ ਜ਼ਮੀਨ ਹੈ ਮੈਂ ਨਹੀਂ ਜਾਣਦਾ ਉਸ ਨੂੰ ਕੋਈ ਨਾਬ ਨਹੀਂ ਸਕਦਾ ਮੇਰੇ ਕੋਲ ਇੱਕ ਤਜਿਹਾ ਅਪੇਗ ਮਹਿਲ ਹੈ ਜਿਸ ਵਿੱਚ ਕੋਈ ਵੀ ਦੁਸ਼ਮਣ ਆ ਨਹੀਂ ਸਕਦਾ ਮੇਰੇ ਕੋਲ ਇੰਨੀ ਧਨ ਦੌਲਤ ਹੈ ਕਿ ਜੇ ਮੈਂ ਉਸ ਨੂੰ ਰੋਜ਼ ਲਟਾਵਾਂ ਤਾਂ ਵੀ ਉਹ ਕਦੇ ਖਤਮ ਨਹੀਂ ਹੋਵੇਗੀ ਮੇਰੇ ਕੋਲ ਇੰਨੀ ਤਾਕਤ ਹੈ ਕਿ ਮੇਰੀ ਤਾਕਤ ਦੇ ਅੱਗੇ ਕੋਈ ਵੀ ਦੁਸ਼ਮਣ ਜ਼ਰਾ ਵੀ ਧੇਰ ਨਹੀਂ ਟਿਕ ਸਕਦਾ ਮੈਂ ਸਭ ਤੋਂ ਵੱਡਾ ਇੱਕੋ ਇੱਕ ਚਕਰਵਰਤੀ ਸਮਰਾਟ ਹਾਂ ਦੋਸਤੋ ਉਦੋਂ ਹੀ ਉਸ ਭੀੜ ਵਿੱਚੋਂ ਇੱਕ ਫਕੀਰ ਨਿਕਲ ਕੇ ਆਇਆ ਫਕੀਰ ਨੇ ਰਾਜੇ ਨੂੰ ਕਿਹਾ ਮਹਾਰਾਜ ਮਾਫ ਕਰਨਾ ਪਰ ਤੁਸੀਂ ਤਾਂ ਮੇਰੇ ਤੋਂ ਵੀ ਗਰੀਬ ਨਿਕਲੇ ਤੁਹਾਡੇ ਕੋਲ ਕੁਝ ਨਹੀਂ ਹੈ ਫਿਰ ਵੀ ਇੰਨੀ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਹੋ ਆਪਣੀ ਅੱਖਾਂ ਨੂੰ ਸਾਫ਼ ਕਰੋ ਤੇ ਵੇਖੋ ਕਿ ਤੁਸੀਂ ਕੰਗਾਲ ਹੋ ਇਹ ਸੁਣ ਕੇ ਰਾਜੇ ਨੂੰ ਕ੍ਰੋਧ ਆ ਗਿਆ ਤੇ ਉਸ ਨੇ ਫਕੀਰ ਨੂੰ ਕਾਰਾਗਰ ਵਿੱਚ ਬੰਦ ਕਰ ਦਿੱਤਾ ਅਗਲੇ ਦਿਨ ਫਕੀਰ ਨੂੰ ਦਰਬਾਰ ਵਿੱਚ ਪੇਸ਼ ਕੀਤਾ ਗਿਆ ਰਾਜ ਨੇ ਫਕੀਰ ਨੂੰ ਕਿਹਾ ਹੁਣ ਬੋਲੋ ਕੀ ਖਿਆਲ ਹੈ ਫਕੀਰ ਨੇ ਕਿਹਾ ਮੈਂ ਤਾਂ ਸੋਚਦਾ ਸੀ ਕਿ ਸ਼ਾਇਦ ਤੁਹਾਡੇ ਕੋਲ ਥੋੜਾ ਬਹੁਤ ਦਿਮਾਗ ਜਾਂ ਬੁੱਧੀ ਹੈ ਪਰ ਤੁਹਾਡੇ ਕੋਲ ਤਾਂ ਉਹ ਵੀ ਨਹੀਂ ਹੈ ਰਾਜ ਨੇ ਕਿਹਾ ਹੁਣ ਤੂੰ ਸਾਡਾ અપਮਾਨ ਤੇ અપਮਾਨ ਕਰਦਾ ਜਾ ਰਿਹਾ ਹੈ ਇਸ ਦੇ ਲਈ ਅਸੀਂ ਤੈਨੂੰ ਮੌਤ ਦੀ ਸਜ਼ਾ ਦੇ ਸਕਦੇ ਹਾਂ ਫਕੀਰ ਬੋਲਿਆ ਤੁਸੀਂ ਕਿਸੇ ਨੂੰ ਕੁਝ ਨਹੀਂ ਦੇ ਸਕਦੇ ਰਾਜਨ ਕੁਝ ਦੇਣ ਦੇ ਲਈ ਸਾਡੇ ਕੋਲ ਕੁਝ ਹੋਣਾ ਬਹੁਤ ਜ਼ਰੂਰੀ ਹੈ ਤੇ ਤੁਹਾਡੇ ਕੋਲ ਤਾਂ ਕੁਝ ਵੀ ਨਹੀਂ ਹੈ ਰਾਜ ਨੇ ਕਿਹਾ ਤਾਂ ਕੀ ਤੇਰੇ ਕੋਲ ਕੁਝ ਹੈ ਫਕੀਰ ਨੇ ਕਿਹਾ ਮੇਰੇ ਕੋਲ ਜੋ ਹੈ ਉਹ ਤੁਹਾਨੂੰ ਦਿਖਾਈ ਨਹੀਂ ਦੇਵੇਗਾ ਤੇ ਜੋ ਤੁਹਾਨੂੰ ਦਿਖਾਈ ਦੇ ਸਕਦਾ ਹੈ ਅਜੇ ਹਾ ਮੇਰੇ ਕੋਲ ਕੁਝ ਵੀ ਨਹੀਂ ਹੈ ਰਾਜ ਨੇ ਕਿਹਾ ਬਸ ਅਸੀਂ ਸਮਝ ਗਏ ਆਂ ਤੇਰੀ ਨੀਅਤ ਤੂੰ ਮੇਰੇ ਤੋਂ ਕੁਝ ਚਾਹੁੰਦਾ ਹੈ ਕਿਉਂਕਿ ਤੇਰੇ ਕੋਲ ਕੁਝ ਵੀ ਨਹੀਂ ਹੈ ਤੂੰ ਗਰੀਬ ਹੈ ਤਾਂ ਤੈਨੂੰ ਧਨ ਚਾਹੀਦਾ ਹੈ ਹੁਣ ਘਰ ਜਾ ਤੇ ਉਸ ਦੀ ਚਿੰਤਾ ਨਾ ਕਰ ਫਕੀਰ ਹੱਸਿਆ ਤੇ ਆਪਣੇ ਘਰ ਵਾਪਸ ਚਲਿਆ ਗਿਆ ਫਕੀਰ ਇੱਕ ਪੁਰਾਣੀ ਟੁੱਟੀ-ਫੁੱਟੀ ਝੌਂਪੜੀ ਵਿੱਚ ਰਹਿੰਦਾ ਸੀ। ਰਾਜੇ ਨੇ ਫਕੀਰ ਦੇ ਪਹੁੰਚਣ ਤੋਂ ਪਹਿਲਾਂ ਉਸ ਦੀ ਝੌਂਪੜੀ ਵਿੱਚ ਬਹੁਤ ਸਾਰਾ ਧਨ ਰਖਵਾ ਦਿੱਤਾ। ਰਾਜੇ ਨੇ ਸੋਚਿਆ ਕਿ ਇਹ ਗਰੀਬ ਫਕੀਰ ਇੰਨਾ ਸਾਰਾ ਧਨ ਦੇਖ ਕੇ پاگل ਹੋ ਜਾਵੇਗਾ ਕਿਉਂਕਿ ਆਪਣੀ ਜ਼ਿੰਦਗੀ ਵਿੱਚ ਉਸ ਨੇ ਇੰਨਾ ਧਨ ਕਦੇ ਨਹੀਂ ਦੇਖਿਆ ਹੋਣਾ। ਇਹ ਦੇਖਣ ਲਈ ਰਾਜਾ ਵੀ ਫਕੀਰ ਦੇ ਪਿੱਛੇ-ਪਿੱਛੇ ਚੁੱਪ-ਚਾਪ ਨਿਕਲ ਗਿਆ। ਫਕੀਰ ਆਪਣੀ ਝੌਂਪੜੀ ਵਿੱਚ ਆਇਆ ਤੇ ਉਸ ਨੇ ਦੇਖਿਆ ਕਿ ਉਸ ਦੇ ਸੌਣ ਲਈ ਜਗ੍ਹਾ ਨਹੀਂ ਹੈ। ਚਾਰੇ ਪਾਸੇ ਥੈਲੀਆਂ ਹੀ ਥੈਲੀਆਂ ਰੱਖੀਆਂ ਨੇ ਫਕੀਰ ਨੇ ਕੁਝ ਥੈਲੀਆਂ ਚੁੱਕ ਕੇ ਝੌਂਪੜੀ ਦੇ ਬਾਹਰ ਸੁੱਟ ਦਿੱਤੀਆਂ ਤੇ ਆਪਣੇ ਸੌਣ ਦੇ ਲਈ ਜਗ੍ਹਾ ਬਣਾ ਕੇ ਇੱਕ ਥੈਲੀ ਨੂੰ ਆਪਣੇ ਸਿਰੇ ਠਰਾ ਕੇ ਸੌ ਗਿਆ ਰਾਜਾ ਲੋਕੀ ਇਹ ਸਭ ਦੇਖ ਰਿਹਾ ਸੀ ਰਾਜੇ ਨੂੰ ਬੜੀ ਹੈਰਾਨੀ ਹੋਈ ਕਿ ਫਕੀਰ ਨੇ ਇੰਨਾ ਸਾਰਾ ਧਨ ਬਾਹਰ ਸੁੱਟ ਦਿੱਤਾ ਤੇ ਧਨ ਦੀ ਥੈਲੀ ਉੱਤੇ ਇਸ ਤਰ੍ਹਾਂ ਸੌ ਗਿਆ ਕਿ ਜਿਵੇਂ ਝੌਂਪੜੀ ਵਿੱਚ ਧਾਨਾ ਹੋਵੇ ਸਭੋ ਮਿੱਟੀ ਪਈ ਹੋਵੇ ਰਾਜੇ ਨੇ ਸੋਚਿਆ ਕਿ ਸ਼ਾਇਦ ਕਾਰਾਗਰ ਵਿੱਚ ਰਹਿਣ ਦੇ ਕਾਰਨ ਫਕੀਰ ਥੱਕ ਗਿਆ ਹੈ ਤੇ ਉਸਨੇ ਤੁਹਾਨੂੰ ਤੇ ਧਿਆਨ ਹੀ ਨਹੀਂ ਦਿੱਤਾ ਜਦੋਂ ਉਹ ਉਠੇਗਾ ਤਦ ਜ਼ਰੂਰ ਤੁਹਾਨੂੰ ਦੇਖ ਕੇ پاگل ਹੋ ਜਾਵੇਗਾ ਤੇ ਜੋ ਤੁਹਾਨੂੰ ਉਸਨੇ ਬਾਹਰ ਸੁੱਟਿਆ ਹੈ ਉਸਨੂੰ ਵੀ ਉਠਾ ਕੇ ਝੌਂਬੜੀ ਵਿੱਚ ਲਪੂ ਲਵੇਗਾ ਰਾਜਾ ਫਕੀਰ ਦੇ ਉੱਠਣ ਦਾ ਇੰਤਜ਼ਾਰ ਕਰਨ ਲੱਗ ਪਿਆ ਇੱਕ ਪੈਰ ਬੀਤ ਜਾਣ ਤੋਂ ਬਾਅਦ ਫਕੀਰ ਉੱਠਿਆ ਉਸਨੇ ਇੱਧਰ ਉੱਧਰ ਦੇਖਿਆ ਤੇ ਕਿਹਾ ਇਹ ਕੌਣ ਇੱਥੇ ਕੂੜਾ ਕਰਕੜ ਸੁੱਟ ਕੇ ਚਲਾ ਗਿਆ ਹੈ ਉਸਨੇ ਝਾੜੂ ਉਠਾਇਆ ਤੇ ਆਪਣੀ ਝੌਂਪੜੀ ਦੀ ਸਫਾਈ ਕਰਨ ਲੱਗ ਪਿਆ ਸਾਰਾ ਧਾਨ ਕੱਢ ਕੇ ਉਸਨੇ ਬਾਹਰ ਸੁੱਟ ਦਿੱਤਾ ਤੇ ਆਪਣਾ ਝੋਲਾ ਉਠਾ ਕੇ ਉੱਥੋਂ ਤੁਰ ਪਿਆ ਰਾਜਾ ਚੁੱਪਚਾਪ ਦੇਖ ਰਿਹਾ ਸੀ ਉਸਨੇ ਸੋਚਿਆ ਕਿ ਇਹ ਫਕੀਰ ਬਾਗਲ ਤਾਂ ਨਹੀਂ ਹੈ ਫਿਰ ਵੀ ਰਾਜੇ ਨੇ ਸੋਚਿਆ ਕਿ ਸ਼ਾਇਦ ਇਸ ਨੂੰ ਧਨ ਦੀ ਲੋੜ ਨਾ ਹੋਵੇ ਲਾਲਸਾ ਨਾ ਹੋਵੇ ਪਰ ਇੱਕ ਅਜੀਹੀ ਚੀਜ਼ ਜ਼ਰੂਰ ਹੈ ਜਿਹਦੇ ਪਿੱਛੇ ਸਾਰੇ پاگل ਰਹਿੰਦੇ ਨੇ ਤੇ ਉਹ ਸਾਨੂੰ ਚਾਹੀਦੀ ਹੈ ਰਾਜੇ ਨੇ ਉਸ ਚੀਜ਼ ਦਾ ਬੰਦੋਬਸਤ ਕਰਾਇਆ ਤੇ ਫਕੀਰ ਦੀ ਝੌਂਪੜੀ ਵਿੱਚ ਰਖਵਾ ਦਿੱਤਾ ਇਹ ਫਕੀਰ ਦੇ ਆਉਣ ਦਾ ਇੰਤਜ਼ਾਰ ਕਰਨ ਲੱਗ ਪਿਆ ਕੁਝ ਸਮੇਂ ਬਾਅਦ ਫਕੀਰ ਵਾਪਸ ਆਇਆ ਤੇ ਜਦੋਂ ਆਪਣੀ ਝੌਂਪੜੀ ਵਿੱਚ ਦਾਖਲ ਹੋਇਆ ਤਾਂ ਉਸਨੇ ਦੇਖਿਆ ਕਿ ਉਸਦੀ ਝੌਂਪੜੀ ਵਿੱਚ ਕੁਝ ਲੜਕੀਆਂ ਬੈਠੀਆਂ ਨੇ ਜੋ ਬਹੁਤ ਹੀ ਸੋਹਣੀਆਂ ਨੇ ਜਿਨ੍ਹਾਂ ਵਿੱਚ ਜੋਬਨ ਕੁੱਟ-ਕੁੱਟ ਕੇ ਭਰਿਆ ਹੋਇਆ ਹੈ ਤੇ ਉਹ ਸਭ ਫਕੀਰ ਨੂੰ ਆਪਣੀਆਂ ਅਦਾਵਾਂ ਦੇ ਨਾਲ ਲੁਭਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਫਕੀਰ ਨੇ ਉਹਨਾਂ ਸਾਰੀਆਂ ਵੱਲ ਦੇਖਿਆ ਤੇ ਕਿਹਾ ਪੁੱਤਰੀਓ ਕੀ ਤੁਹਾਨੂੰ ਸਭ ਨੂੰ ਭੁੱਖ ਲੱਗੀ ਹੈ ਮੈਂ ਤੁਹਾਡੇ ਲਈ ਖਾਣਾ ਬਣਾ ਦੇਵਾਂ ਖਾਣਾ ਖਾ ਕੇ ਜਾਓ ਫਕੀਰ ਨੇ ਸਾਰੀਆਂ ਕੁੜੀਆਂ ਦੇ ਲਈ ਭੋਜਨ ਬਣਾਇਆ ਤੇ ਸਭ ਨੇ ਭੋਜਨ ਖਾਧਾ ਹੁਣ ਉਹਨਾਂ ਲੜਕੀਆਂ ਦੇ ਕੋਲ ਕਹਿਣ ਦੇ ਲਈ ਕੁਝ ਵੀ ਨਹੀਂ ਸੀ ਫਕੀਰ ਨੇ ਕਿਹਾ ਬੇਟਾ ਸਾਡਾ ਮਨ ਸਾਫ਼ ਹੋਣਾ ਚਾਹੀਦਾ ਹੈ ਸਰੀਰ ਨਾਲ ਕੋਈ ਫਰਕ ਨਹੀਂ ਪੈਂਦਾ ਮਨ ਸਾਫ਼ ਉਦੋਂ ਹੋਵੇਗਾ ਜਦੋਂ ਮਨ ਸਥਿਰ ਹੋਵੇਗਾ ਮਨ ਦੀ ਚੰਚਲਤਾ ਸਾਨੂੰ ਲੁੱਟ ਲੈਂਦੀ ਹੈ ਅਸੀਂ ਭਟਕ ਜਾਂਦੇ ਹਾਂ ਪਰ ਮਨ ਦੀ ਸਥਿਰਤਾ ਸਾਨੂੰ ਉਚਾਈਆਂ ਤੱਕ ਲੈ ਜਾਂਦੀ ਹੈ ਫਕੀਰ ਨੇ ਸਾਰੀਆਂ ਲੜਕੀਆਂ ਨੂੰ ਆਸ਼ੀਰਵਾਦ ਦਿੱਤਾ ਤੇ ਉਹ ਲੜਕੀਆਂ ਇਸ ਤਰ੍ਹਾਂ ਉੱਥੋਂ ਗਈਆਂ ਜਿਵੇਂ ਕਿ ਉਹ ਆਪਣੇ ਪਿਤਾ ਨੂੰ ਮਿਲ ਕੇ ਜਾ ਰਹੀਆਂ ਹੋਣ ਇਹ ਸਭ ਦੇਖ ਕੇ ਰਾਜਾ ਹੈਰਾਨ ਹੋ ਗਿਆ ਉਸਨੇ ਸੋਚਿਆ ਕਿ ਫਕੀਰ ਨੂੰ ਇਹ ਵੀ ਨਹੀਂ ਚਾਹੀਦਾ ਤਾਂ ਉਹ ਚਾਹੁੰਦਾ ਕੀ ਹੈ ਅਜਿਹੀ ਕਿਹੜੀ ਚੀਜ਼ ਹੈ ਜੋ ਇਹ ਫਕੀਰ ਰੱਖ ਸਕਦਾ ਹੈ ਬਹੁਤ دیر ਸੋਚਣ ਤੋਂ ਬਾਅਦ ਰਾਜੇ ਨੇ ਸੋਚਿਆ ਕਿ ਹੁਣ ਉਸ ਨੂੰ ਇੱਕ ਅਜਿਹੀ ਚੀਜ਼ ਦੇਵੇਗਾ ਜਿਹਦੇ ਲਈ ਸਭ ਪਰੇਸ਼ਾਨ ਰਹਿੰਦੇ ਨੇ ਸਭ ਚਿੰਤਤ ਰਹਿੰਦੇ ਨੇ ਸਭ ਛੜਿਆੰਤਰ ਰੱਤਦੇ ਨੇ ਤੇ ਜ਼ਿੰਦਗੀ ਭਰ ਇਸ ਬਾਰੇ ਕਲਪਨਾਵਾਂ ਵਿੱਚ ਹੀ ਸੋਚਦੇ ਨੇ ਪਰ ਉਹ ਸਭ ਬਣ ਨਹੀਂ ਪਉਂਦੇ ਇਹ ਸੋਚ ਕੇ ਰਾਜਾ ਫਕੀਰ ਦੀ ਝੌਂਪੜੀ ਵਿੱਚ ਚਲਾ ਗਿਆ ਰਾਜੇ ਨੂੰ ਦੇਖਦੇ ਹੀ ਫਕੀਰ ਨੇ ਕਿਹਾ ਆਓ ਰਾਜਨ ਤੁਹਾਡਾ ਸਵਾਗਤ ਹੈ ਰਾਜੇ ਨੇ ਕਿਹਾ ਅੱਜ ਮੈਂ ਤੁਹਾਨੂੰ ਇੱਕ ਅਜੀਹੀ ਚੀਜ਼ ਦੇਣ ਆਇਆ ਹਾਂ ਜੋ ਦੁਨੀਆ ਵਿੱਚ ਕਿਸੇ ਕਿਸੇ ਦੇ ਕੋਲ ਹੁੰਦੀ ਹੈ ਤੇ ਜਿਸ ਲਈ ਸਾਰੀ ਦੁਨੀਆ ਪਰੇਸ਼ਾਨ ਰਹਿੰਦੀ ਹੈ ਲੋਕ ਲੜਦੇ ਰਹਿੰਦੇ ਨੇ ਛੜਿਆੰਤਰ ਰਾਜਦੇ ਨੇ ਪਰ ਫਿਰ ਵੀ ਉਹਨਾਂ ਨੂੰ ਇਹ ਚੀਜ਼ ਨਸੀਬ ਨਹੀਂ ਹੁੰਦੀ ਦੋਸਤੋ ਇਨਾ ਕਹਿੰਦੇ ਰਾਜੇ ਨੇ ਆਪਣਾ ਮੁਕਟ ਉਤਾਰ ਕੇ ਫਕੀਰ ਦੇ ਸਿਰ ਉੱਤੇ ਰੱਖ ਦਿੱਤਾ ਤੇ ਕਿਹਾ ਅੱਜ ਤੋਂ ਤੁਸੀਂ ਇਸ ਦੇਸ਼ ਦੇ ਰਾਜੇ ਹੋ ਫਕੀਰ ਨੇ ਆਪਣੇ ਸਿਰ ਤੋਂ ਮੁਕਟ ਉਤਾਰਦਿਆਂ ਕਿਹਾ ਮਹਾਰਾਜ ਤੁਹਾਡੇ ਜਿਹੇ ਕੰਗਾਲ ਆਦਮੀ ਤੋਂ ਮੈਂ ਕੁਝ ਨਹੀਂ ਲੈ ਸਕਦਾ ਕਿਉਂਕਿ ਲੈ ਦੇ ਕੇ ਇਹੀ ਤਾਂ ਇੱਕ ਚੀਜ਼ ਤੁਹਾਡੇ ਕੋਲ ਬਚੀ ਹੈ ਉਸ ਨੂੰ ਵੀ ਜੇ ਤੁਸੀਂ ਮੈਨੂੰ ਦੇ ਦਿੱਤਾ ਤਾਂ ਤੁਹਾਡੇ ਕੋਲ ਬਚੇਗਾ ਕੀ ਇੱਥੇ ਫਿਰ ਤੋਂ ਰਾਜੇ ਦੇ ਹੰਕਾਰ ਨੂੰ ਬੜੀ ਠੇਸ ਪਹੰਚੀ ਰਾਜਾ ਬੋਲਿਆ ਅਜੀਬ ਪਾਗਲ ਆਦਮੀ ਹੋ ਖੋਦ ਕੰਗਾਲੀ ਵਿੱਚ ਜੀ ਰਹੇ ਹੋ ਤੇ ਮੈਨੂੰ ਕੰਗਾਲ ਦੱਸ ਰਹੇ ਹੋ ਮੈਂ ਸੋਚਦਾ ਸੀ ਕਿ ਤੈਨੂੰ ਪਰਮ ਸੁਖ ਮਿਲੇਗਾ ਪਰ ਤੂੰ ਤਾਂ ਦੁੱਖ ਵਿੱਚ ਹੀ ਜਿਉਣ ਦਾ ਆਦੀ ਹੈ ਇਸ ਲਈ ਇਹ ਸਭ ਤੇਰੇ ਕੰਮ ਦਾ ਨਹੀਂ ਹੈ ਫਕੀਰ ਜ਼ੋਰ ਨਾਲ ਹੱਸਿਆ ਤੇ ਉਸਨੇ ਕਿਹਾ ਕਿ ਅਸਲ ਵਿੱਚ ਜਿਸ ਨੂੰ ਤੁਸੀਂ ਪਰਮ ਸੁਖ ਦੱਸ ਰਹੇ ਹੋ ਉਹ ਪਰਮ ਦੁੱਖ ਹੈ ਇਹ ਜੋ ਕੁਝ ਵੀ ਤੁਸੀਂ ਦੱਸਦੇ ਹੋ ਕਿ ਤੁਹਾਡੇ ਕੋਲ ਕਿੰਨੀ ਜ਼ਮੀਨ ਹੈ ਤੁਹਾਡੇ ਕੋਲ ਕਿੰਨੀ ਤਾਕਤ ਹੈ ਤੁਹਾਡੇ ਕੋਲ ਕਿੰਨਾ ਧਨ ਹੈ ਇਹ ਕਦੇ ਕਿਸੇ ਦੇ ਕੋਲ ਨਹੀਂ ਰਿਹਾ ਤੁਹਾਡੇ ਕੋਲ ਵੀ ਨਹੀਂ ਰਹੇਗਾ ਕੁਝ ਅਜੀਹਾ ਕਮਾਉ ਰਾਜਨ ਜੋ ਤੁਹਾਡੇ ਕੋਲ रह सके ਐਸ ਲਈ ਮੈਂ ਤੁਹਾਨੂੰ ਕੰਗਾਲ ਕਹਿ ਰਿਹਾ ਰਾਜਾ ਬੋਲਿਆ ਤਾਂ ਕੀ ਮੈਨੂੰ ਤੇਰੇ ਵਰਗਾ ਹੋ ਜਾਣਾ ਚਾਹੀਦਾ ਹੈ ਰਾਜ ਭਾਗ ਛੱਡ ਦੇਣਾ ਚਾਹੀਦਾ ਹੈ ਹੱਥ ਵਿੱਚ ਕਟੋਰਾ ਲੈ ਕੇ ਘੁੰਮਣਾ ਚਾਹੀਦਾ ਹੈ ਤੇ ਦਰ ਦਰ ਭਟਕ ਕੇ ਭੀਖ ਮੰਗਣੀ ਚਾਹੀਦੀ ਹੈ ਕੀ ਇਸੇ ਨੂੰ ਅਮੀਰੀ ਕਹਿੰਦੇ ਨੇ ਫਕੀਰ ਨੇ ਕਿਹਾ ਰਾਜਨ ਧਨ ਦੌਲਤ ਰਾਜ ਭਾਗ ਵਪਾਰ ਸਭ ਕਰਨਾ ਚਾਹੀਦਾ ਹੈ ਪਰ ਇਹ ਸਭ ਚੀਜ਼ਾਂ ਸਾਡੇ ਲਈ ਨਹੀਂ ਨੇ ਅਸੀਂ ਇਹਨਾਂ ਦੇ ਲਈ ਨਹੀਂ ਆ ਜਦੋਂ ਅਸੀਂ ਇਹਨਾਂ ਦੇ ਲਈ ਹੋ ਜਾਂਦੇ ਹਾਂ ਜਦੋਂ ਸਾਡਾ ਮਕਸਦ ਕੇਵਲ ਧਨ ਕਮਾਉਣਾ ਹੀ ਰਹਿ ਜਾਂਦਾ ਹੈ ਰਾਜ ਨੂੰ ਵਧਾਉਣਾ ਹੀ ਰਹਿ ਜਾਂਦਾ ਹੈ ਤੇ ਵਾਸਨਾ ਵਿੱਚ ਖੇਡਣਾ ਹੀ ਸਾਡਾ ਮਕਸਦ ਬਣ ਜਾਂਦਾ ਹੈ ਉਦੋਂ ਸਭ ਗੜਬੜ ਹੋ ਜਾਂਦਾ ਹੈ ਅਸੀਂ ਉਹਨਾਂ ਚੀਜ਼ਾਂ ਨੂੰ ਇਕੱਠਾ ਕਰਦੇ ਰਹਿੰਦੇ ਹਾਂ ਜੋ ਇੱਕ ਦਿਨ ਨਹੀਂ ਰਹਿਣਗੀਆਂ ਫਿਰ ਅਸੀਂ ਬਹੁਤ ਗਰੀਬ ਮਹਿਸੂਸ ਕਰਦੇ ਹਾਂ ਦੁਨੀਆ ਵਿੱਚ ਜੋ ਵੀ ਚੀਜ਼ਾਂ ਨੇ ਉਹ ਸਭ ਮਨੁੱਖਤਾ ਯਾਨੀ ਕਿ ਸਾਡੇ ਭੋਗਣ ਦੇ ਲਈ ਨੇ ਪਰ ਜਦੋਂ ਉਹ ਸਾਰੀਆਂ ਚੀਜ਼ਾਂ ਸਾਡਾ ਉਪਯੋਗ ਕਰਨ ਲੱਗ ਜਾਂਦੀਆਂ ਨੇ ਉਦੋਂ ਸਾਨੂੰ ਭਰਮ ਹੁੰਦਾ ਹੈ ਕਿ ਸਾਡੇ ਕੋਲ ਬਹੁਤ ਕੁਝ ਹੈ ਜਿਵੇਂ ਕਿ ਤੁਹਾਨੂੰ ਹੈ ਰਾਜਨ ਪਰ ਤੁਹਾਡੇ ਕੋਲ ਕੁਝ ਵੀ ਨਹੀਂ ਹੈ ਰਾਜਾ ਹੱਸ ਕੇ ਬੋਲਿਆ ਕਿ ਇੱਕ ਫਕੀਰ ਇੱਕ ਦਰਿਦਰ ਇੱਕ ਗਰੀਬ ਹੀ ਇਸ ਤਰ੍ਹਾਂ ਦੀਆਂ ਗੱਲਾਂ ਕਰ ਸਕਦਾ ਹੈ ਕੋਈ ਰਾਜਾ ਨਹੀਂ ਫਕੀਰ ਜ਼ੋਰ ਨਾਲ ਹੱਸਿਆ ਤੇ ਉਸਨੇ ਕਿਹਾ ਤੁਹਾਡੇ ਪਿਤਾ ਮੌਤ ਦੇ ਪਲੰਘ ਤੇ ਪਏ ਹੋਏ ਨੇ ਰਾਜਨ ਜਾ ਕੇ ਆਪਣੇ ਪਿਤਾ ਨੂੰ ਪੁੱਛੋ ਕਿ ਉਹਨਾਂ ਨੇ ਹੁਣ ਤੱਕ ਕੀ ਕਮਾਇਆ ਹੈ ਰਾਜਾ ਆਪਣੇ ਪਿਤਾ ਦੇ ਕੋਲ ਪਹੁੰਚਿਆ ਤੇ ਪਿਤਾ ਨੂੰ ਕਿਹਾ ਪਿਤਾ ਜੀ ਮੈਂ ਤੁਹਾਨੂੰ ਕੁਝ ਪੁੱਛਣਾ ਚਾਹੁੰਦਾ ਹਾਂ ਤੁਸੀਂ ਹੁਣ ਤੱਕ ਕੀ ਕਮਾਇਆ ਹੈ ਉਹ ਕੀ ਹੈ ਜੋ ਤੁਸੀਂ ਇਕੱਠਾ ਕੀਤਾ ਹੈ ਇੰਨਾ ਵੱਡਾ ਰਾਜ ਹੈ ਇੰਨਾ ਧਨ ਤੇ ਮੇਰੇ ਵਰਗਾ ਪੁੱਤਰ ਤੇ ਇੰਨਾ ਸਾਰਾ ਯਸ਼ ਕੀ ਇਹ ਸਭ ਤੁਸੀਂ ਕਮਾਇਆ ਹੈ ਤਾਂ ਪਿਤਾ ਨੇ ਕਿਹਾ ਪੁੱਤਰ ਜਦੋਂ ਤੱਕ ਮੇਰੇ ਹੱਥ ਪੈਰ ਚੱਲਦੇ ਸੀ ਤੇ ਜਦ ਤੱਕ ਮੈਨੂੰ ਵਿਸ਼ਵਾਸ ਸੀ ਕਿ ਮੈਂ ਜਿਉਂਦਾ ਰਹਾਂਗਾ ਤਦ ਤੱਕ ਅਜਿਹਾ ਹੀ ਲੱਗਦਾ ਸੀ ਅਰ ਅੱਜ ਜਦੋਂ ਮੈਂ ਜਾਣਦਾ ਵਾਂ ਕਿ ਮੇਰੀ ਮੌਤ ਕਦੀ ਵੀ ਮੇਰੇ ਤੱਕ ਆ ਸਕਦੀ ਹੈ ਤਦ ਮੈਂ ਸੋਚਿਆ ਕਿ ਮੈਂ ਕੀ ਕਮਾਇਆ ਤੇ ਹੁਣ ਮੈਂ ਆਪਣੇ ਆਪ ਨੂੰ ਖਾਲੀ ਮਹਿਸੂਸ ਕਰਦਾ ਤੇ ਜੋ ਕੁਝ ਮੇਰੇ ਕੋਲ ਹੈ ਉਸ ਵਿੱਚ ਲਾਲਚ ਛੜਿਆੰਤਰ क्रूरਤਾ ਬੇਈਮਾਨੀ ਧੋਖੇਬਾਜ਼ੀ ਵਾਸਨਾਵਾਂ ਵਿੱਚ ਲਿਫਟ ਸਭ ਕੁਝ ਮੈਂ ਇਕੱਠਾ ਰੱਖਿਆ ਹੈ ਇਹੀ ਹੈ ਜੋ ਮੈਂ ਇਕੱਠਾ ਕੀਤਾ ਹੈ ਬਾਕੀ ਕੁਝ ਵੀ ਮੇਰੇ ਨਾਲ ਨਹੀਂ ਹੈ ਤੇ ਨਾ ਹੀ ਜਾਣਾ ਹੈ ਅੱਜ ਮੈਨੂੰ ਆਪਣੇ ਆਪ ਉੱਤੇ ਬਹੁਤ ਹਾਸਾ ਆ ਰਿਹਾ ਤੇ ਅਫਸੋਸ ਵੀ ਹੋ ਰਿਹਾ ਕਿ ਕਿੰਨਿਆਂ ਨੂੰ ਮੈਂ ਆਪਣਾ ਕਹਿੰਦਾ ਸੀ ਕਿੰਨੇ ਆਪਣੇ ਮੇਰੇ ਕੋਲ ਹੁੰਦੇ ਸੀ ਕਿੰਨਾ ਲਗਾਉ ਮੈਂ ਸਭ ਨਾਲ ਰੱਖਦਾ ਸੀ ਪਰ ਅੱਜ ਦੇ ਸਮੇਂ ਵਿੱਚ ਕੋਈ ਮੇਰੇ ਨਾਲ ਨਹੀਂ ਹੈ ਤੁਸੀਂ ਵੀ ਨਹੀਂ ਪੁੱਤਰ ਇੰਨਾ ਵੱਡਾ ਪਾਗਲ ਮੈਂ ਕਿਵੇਂ ਬਣ ਗਿਆ ਪਿਤਾ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜੇ ਨੂੰ ਬਹੁਤ ਠੇਸ ਲੱਗੀ ਉਹ ਵਾਪਸ ਫਕੀਰ ਦੇ ਕੋਲ ਪਹੁੰਚਿਆ ਤੇ ਕਿਹਾ ਮੈਂ ਸਮਝ ਗਿਆ ਹਾਂ ਕਿ ਮੈਂ ਕੰਗਾਲ ਹਾਂ ਤੇ ਮੇਰੇ ਕੋਲ ਕੁਝ ਵੀ ਨਹੀਂ ਹੈ ਪਰ ਮੈਂ ਅਮੀਰ ਕਿਵੇਂ ਹੋ ਸਕਦਾ ਕਿ ਮੈਂ ਆਖੰਤਮ ਸਮੇਂ ਉਤੇ ਇਹ ਨਾ ਕਹਾ ਕਿ ਮੇਰੇ ਕੋਲ ਕੁਝ ਨਹੀਂ ਹੈ ਫਕੀਰ ਨੇ ਕਿਹਾ ਜੋ ਚੀਜ਼ ਜਿਸ ਦੇ ਲਈ ਹੈ ਉਹਨਾਂ ਦਾ ਉਵੇਂ ਹੀ ਉਪਯੋਗ ਕਰੋ ਤੁਸੀਂ ਅਮੀਰ ਹੋ ਜਾਓਗੇ ਕਰਮ ਸਹੀ ਕਰੋਗੇ ਤਾਂ ਸਹੀ ਫਲ ਮਿਲੇਗਾ ਤੇ ਸਹੀ ਕੀ ਹੈ ਸਹੀ ਹੈ ਕਿ ਧਨ ਕਮਾਓ ਧਨ ਦੇ ਮਾਲਕ ਬਣੋ ਪਰ ਧਨ ਨੂੰ ਆਪਣਾ ਮਾਲਕ ਕਦੇ ਨਾ ਬਣਾਓ ਰਾਜਾ ਬਣੋ ਪਰ ਜਦਾ ਖਿਆਲ ਰੱਖੋ ਪਰ ਪਰਜਾ ਨੂੰ ਲੁੱਟ ਕੇ ਰਾਜ ਨਾ ਬਣੋ ਆਪਣੀ ਪ੍ਰਸ਼ੰਸਾ ਖੁਦ ਨਾ ਕਰੋ ਜੇਕਰ ਲੋਕ ਤੁਹਾਡੀ ਪ੍ਰਸ਼ੰਸਾ ਕਰਨ ਤਾਂ ਹੀ ਮੰਨੋ ਕਿ ਤੁਸੀਂ ਕੁਝ ਕਮਾਇਆ ਹੈ ਸਾਰੀਆਂ ਭੌਤਿਕ ਚੀਜ਼ਾਂ ਨਾਲ ਖੁਦ ਨੂੰ ਜੋੜਨਾ ਛੱਡ ਦਿਓ ਕਿਉਂਕਿ ਇਹ ਸਾਰੀਆਂ ਚੀਜ਼ਾਂ ਨਾਸਵੰਤ ਨੇ ਤੁਸੀਂ ਵੀ ਨਾਸਵੰਤ ਹੋ ਜਿਵੇਂ ਤੁਸੀਂ ਇਕੱਲੇ ਆਉਂਦੇ ਹੋ ਵੈਸੇ ਹੀ ਤੁਸੀਂ ਇਕੱਲੇ ਨਹੀਂ ਜਾਂਦੇ ਆਪਣੇ ਕਰਮ ਕਮਾ ਜਾਂਦੇ ਹੋ ਤੇ ਇਹ ਚੰਗੇ ਹੋ ਸਕਦੇ ਨੇ ਜਾਂ ਬੁਰੇ ਵੀ ਹੋ ਸਕਦੇ ਨੇ ਪਰ ਇਹਨਾਂ ਤੋਂ ਤੁਸੀਂ ਆਪਣਾ ਪਿੱਛਾ ਨਹੀਂ ਛਡਾ ਸਕਦੇ ਰਾਜੇ ਨੇ ਫਕੀਰ ਦਾ ਧੰਨਵਾਦ ਕੀਤਾ ਤੇ ਉਥੋਂ ਚਲੇ ਗਿਆ ਅਸ ਤੋਂ ਬਾਅਦ ਕਦੇ ਵੀ ਉਸਨੇ ਲੋਕਾਂ ਵਿੱਚ ਧੰਨ ਨਹੀਂ ਵੰਡਿਆ ਤੇ ਨਾ ਹੀ ਕਦੇ ਆਪਣੀ ਪ੍ਰਸ਼ੰਸਾ ਕੀਤੀ ਤੇ ਨਾ ਹੀ ਕਿਸੇ ਦੂਸਰੇ ਦੇਸ਼ ਦੇ ਰਾਜ ਉੱਤੇ ਬੇਵਜਾ ਚੜ੍ਹਾਈ ਕੀਤੀ ਪਰ ਉਸਨੇ ਆਪਣੇ ਲੋਕਾਂ ਨੂੰ ਇੰਨਾ ਮਜ਼ਬੂਤ ਬਣਾਇਆ ਕਿ ਉਹਨਾਂ ਨੂੰ ਕਿਸੇ ਤੋਂ ਧੰਨ ਮੰਗਣ ਦੀ ਲੋੜ ਹੀ ਨਾ ਪਵੇ ਕੋਈ ਇੰਨਾ ਗਰੀਬ ਨਾ ਹੋਵੇ ਕਿ ਉਸਦੇ ਕੋਲ ਖਾਣ ਲਈ ਭੋਜਨ ਨਾ ਹੋਵੇ ਪਹਿਨਣ ਲਈ ਕੱਪੜਾ ਨਾ ਹੋਵੇ ਰਹਿਣ ਲਈ ਛੱਤ ਨਾ ਹੋਵੇ ਯੁੱਧ ਵਿੱਚ ਬੇਵਜਾ ਸਿਪਾਈਆਂ ਦੀ ਜਾਨ ਜਾਂਦੀ ਸੀ ਇਸ ਲਈ ਉਸਨੇ ਯੁੱਧ ਕਰਨੇ ਬੰਦ ਕਰ ਦਿੱਤੇ ਉਹ ਕੇਵਲ ਆਪਣੇ ਲੋਕਾਂ ਦੀ ਰੱਖਿਆ ਕਰਨ ਲਈ ਹੀ ਯੁੱਧ ਵਿੱਚ ਉਤਰਦਾ ਹੁਣ ਲੋਕ ਉਸ ਰਾਜੇ ਦੀ ਪ੍ਰਸ਼ੰਸਾ ਹੀ ਨਹੀਂ ਕਰਦੇ ਬਲਕਿ ਉਸਨੂੰ ਪੂਜਣ ਵੀ ਲੱਗੇ ਸੀ ਇਦਾਂ ਹੀ ਆਪਣੇ ਇੱਕ ਭਿਆਨਕ ਯੁੱਧ ਦੇ ਦੌਰਾਨ ਉਹ ਰਾਜਾ ਆਪਣੇ ਇੱਕ ਸਿਪਾਹੀ ਦੀ ਜਾਨ ਬਚਾਉਂਦਾ ਬਚਾਉਂਦਾ ਜ਼ਖਮੀ ਹੋ ਗਿਆ ਰਾਜਾ ਯੁੱਧ ਤੋਂ ਹਟ ਗਿਆ ਪਰ ਉਸਦੀ ਜਾਨ ਤੇ ਬਣਾਈ ਉਹ ਆਪਣੇ ਅੰਤਮ ਸਾਹ ਗਿਣ ਰਿਹਾ ਸੀ ਤੇ ਦੋਸਤੋ ਉਸ ਸਮੇਂ ਉਹ ਜ਼ੋਰ ਨਾਲ ਹੱਸਿਆ ਤੇ ਬੋਲਿਆ اے ਫਕੀਰ ਤੇਰਾ ਧੰਨਵਾਦ ਕਿ ਮੇਰੇ ਲਈ ਇੰਨੇ ਲੋਕ ਹੰਝੂ ਵਹਾ ਰਹੇ ਨੇ ਮੈਂ ਇੰਨਾ ਕੁਝ ਕਮਾ ਲਿਆ ਹੈ ਕਿ ਲੱਗਦਾ ਹੈ ਕਿ ਕੁਝ ਵੀ ਨਹੀਂ ਕਮਾਇਆ ਮੈਂ ਖਾਲੀ ਹੱਥ ਆਇਆ ਸੀ ਤੇ ਖਾਲੀ ਹੱਥ ਹੀ ਜਾ ਰਿਹਾ ਨਾ ਕੁਝ ਚੰਗਾ ਹੈ ਮੇਰੇ ਕੋਲ ਤੇ ਨਾ ਕੁਝ ਬੁਰਾ ਬਚਿਆ ਹੈ ਉਦੋਂ ਹੀ ਅਚਾਨਕ ਉਹ ਫਕੀਰ ਰਾਜੇ ਦੇ ਕੋਲ ਆਇਆ ਤੇ ਕਹਿਣ ਲੱਗਾ ਅਰੇ ਉਹ ਰਾਜਨ ਕਿੱਥੇ ਜਾ ਰਹੇ ਹੋ ਹਾਲੇ ਤਾਂ ਤੁਸੀਂ ਹੋਰ ਸ਼ਾਸਨ ਕਰਨਾ ਹੈ ਰੁਕ ਜਾਓ ਹਾਲੇ ਰੁਕ ਜਾਓ ਫਕੀਰ ਨੇ ਆਪਣੀ ਝੋਲੀ ਵਿੱਚੋਂ ਇੱਕ ਔਸ਼ਧੀ ਗੱਡੀ ਤੇ ਰਾਜੇ ਨੂੰ ਪਲਾ ਦਿੱਤੀ ਕੁਝ ਦਿਨਾਂ ਬਾਅਦ ਰਾਜਾ ਤੰਦਰੁਸਤ ਹੋ ਗਿਆ ਇਹ ਤੁਰੰਤ ਉਹ ਫਕੀਰ ਦੀ ਝੌਂਪੜੀ ਵਿੱਚ ਪਹੁੰਚਿਆ ਪਰ ਉੱਥੇ ਕੋਈ ਨਹੀਂ ਸੀ ਫਕੀਰ ਕਿੱਥੇ ਗਿਆ ਕਿਸੇ ਨੂੰ ਕੁਝ ਨਹੀਂ ਪਤਾ ਇਸ ਘਟਨਾ ਨੇ ਰਾਜੇ ਨੂੰ ਗਹਿਰੇ ਤੌਰ ਤੇ ਝੂਲਿਆ ਤੇ ਉਸਦੇ ਜੀਵਨ ਦੇ ਨਜ਼ਰੀਏ ਵਿੱਚ ਮੌਲਿਕ ਬਦਲਾ ਆ ਗਿਆ ਉਸਨੇ ਆਪਣੀਆਂ ਰਾਜਸੀ ਪ੍ਰਥਾਵਾਂ ਨੂੰ ਬਦਲ ਦਿੱਤਾ ਤੇ ਆਪਣੇ ਰਾਜ ਦੀ ਸੇਵਾ ਵਿੱਚ ਇੱਕ ਨਵੇਂ ਉਦੇਸ਼ ਨਾਲ ਜੁੜ ਗਿਆ ਉਸਦੇ ਸ਼ਾਸਨ ਦਾ ਮੁੱਖ ਮੰਤਵ ਹੁਣ ਲੋਕਾਂ ਦੀ ਭਲਾਈ ਤੇ ਸਮਾਜਿਕ ਨਿਆਂ ਬਣ ਗਿਆ ਰਾਜੇ ਦਾ ਜੀਵਨ ਤੇ ਉਸਦੀ ਸੋਚ ਵਿੱਚ ਹੋਏ ਇਸ ਬਦਲਾਅ ਨੇ ਨਾ ਕੇਵਲ ਉਸ ਨੂੰ ਬਲਕਿ ਉਸ ਦੇ ਪੂਰੇ ਰਾਜ ਨੂੰ ਵੀ ਬਦਲ ਕੇ ਰੱਖ ਦਿੱਤਾ ਲੋਕ ਉਸ ਦੀ ਇੱਜ਼ਤ ਕਰਨ ਲੱਗ ਪਏ ਨਾ ਕੇਵਲ ਇਸ ਲਈ ਕਿ ਉਹ ਰਾਜਾ ਸੀ ਬਲਕਿ ਇਸ ਲਈ ਕਿ ਉਸ ਨੇ ਆਪਣੀ ਜ਼ਿੰਦਗੀ ਦੇ ਸੱਚੇ ਅਰਥ ਨੂੰ ਸਮਝਿਆ ਤੇ ਅਮਲ ਵਿੱਚ ਲਿਆਂਦਾ ਸੋ ਦੋਸਤੋ ਮੈਨੂੰ ਉਮੀਦ ਹੈ ਕਿਸ ਕਹਾਣੀ ਤੋਂ ਤੁਹਾਨੂੰ ਬਾਕੀ ਤੁਸੀਂ ਸਾਰਾ ਕੁਝ ਸੁਣੀ ਲਿਆ ਮੈਨੂੰ ਲੱਗਦਾ ਹੁਣ ਇਸ ਤੋਂ ਅੱਗੇ ਕੁਝ ਕਹਿਣ ਦੀ ਲੋੜ ਹੈ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਰੂਰ ਸਾਂਝੇ ਕਰਿਓ ਫਤਿਹ